ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਮਖੰਡੀ ਦਾ ਹਲਵਾ। ਸਭ ਤੋਂ ਪਹਿਲਾਂ ਅਸੀਂ ਲਵਾਂਗੇ 1 ਕੱਪ ਸੂਜੀ ਦਾ, ਉਹਦੇ ਵਿੱਚ 1 ਕੱਪ ਦੁੱਧ ਦਾ ਐਡ ਕਰ ਲੈਣਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਜਿਹੜਾ ਹਲਵਾ ਹੈ ਉਹ ਬਿਲਕੁਲ ਸੂਜੀ ਦੇ ਹਲਵੇ ਵਾਂਗੂ ਹੀ ਹੁੰਦਾ ਹੈ, ਪਰ ਇਹਦਾ ਟੇਸਟ ਤੇ ਜਿਹੜਾ ਇਹਦਾ ਟੈਕਸਚਰ ਹੈ ਇਹ ਥੋੜ੍ਹਾ ਉਹਦੇ ਨਾਲੋਂ ਥੋੜ੍ਹਾ ਜਿਹਾ ਅਲੱਗ ਹੁੰਦਾ ਹੈ। ਹੁਣ ਆਪਾਂ ਇਹਨੂੰ 15 ਮਿੰਟ ਲਈ ਢੱਕ ਕੇ ਰੱਖ ਦੇਣਾ। ਇੱਕ ਪੈਨ ਦੇ ਵਿੱਚ 2 ਚਮਚ ਘਿਓ ਦੇ ਪਾ ਕੇ ਉਹਦੇ ਵਿੱਚ ਆਪਾਂ ਡਰਾਈ ਫਰੂਟਸ ਨੂੰ ਰੋਸਟ ਕਰ ਲੈਣਾ। ਮੈਂ ਇੱਥੇ ਸਿਰਫ ਬਦਾਮ ਲਏ ਨੇ, ਤੁਸੀਂ ਹੋਰ ਕੋਈ ਡਰਾਈ ਫਰੂਟ ਜਿਵੇਂ ਕਾਜੂ, ਪਿਸਤਾ ਉਹ ਲੈ ਕੇ ਉਹ ਵੀ ਇਹਦੇ 'ਚ ਪਾ ਸਕਦੇ ਹੋ ਮਖੰਡੀ ਦੇ ਹਲਵੇ ਦੇ ਵਿੱਚ। ਤੁਸੀਂ ਦੇਖੋਗੇ ਕਿ ਆਪਣਾ ਇਹ ਜਿਹੜਾ ਮਿਕਸਚਰ ਹੈਗਾ ਸੀਗਾ ਉਹ ਥੋੜ੍ਹਾ ਗਾੜ੍ਹਾ ਹੋ ਚੁੱਕਿਆ ਵਾ ਤੇ ਦਾਣੇਦਾਰ ਨਹੀਂ ਰਿਹਾ ਹੈਗਾ। ਹੁਣ ਆਪਾਂ ਇੱਕ ਪੈਨ ਦੇ ਵਿੱਚ 2 ਚਮਚ ਘਿਓ ਦੇ ਪਾ ਲੈਣੇ ਨੇ। ਉਹਦੇ ਵਿੱਚ ਜਿਹੜਾ ਇਹ ਮਿਕਸਚਰ ਹੈਗਾ ਉਹ ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ ਵਾ। ਚੰਗੀ ਤਰ੍ਹਾਂ ਇਹਨੂੰ ਮਿਲਾ ਲੈਣਾ ਵਾ। 1 ਚਮਚ ਇੱਥੇ ਮੈਂ ਘਿਓ ਦਾ ਐਡ ਕਰ ਰਹੀ ਹਾਂ। ਹੁਣ ਆਪਾਂ ਚਾਸ਼ਨੀ ਤਿਆਰ ਕਰਦੇ ਹਾਂ। ਇਹਦੇ ਲਈ 1 ਕੱਪ ਮੈਂ ਛੋਟਾ ਚੀਨੀ ਦਾ ਲਿਆ ਹੈ ਔਰ 1 ਕੱਪ ਹੀ ਪਾਣੀ ਦਾ। 2 ਇਲਾਇਚੀਆਂ ਐਡ ਕਰ ਰਹੀ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਕੜਛੀ ਦੇ ਨਾਲ ਘੁਮਾਉਂਦੇ ਰਹਿਣਾ ਵਾ ਵੀ ਆਪਣੀ ਜਿਹੜੀ ਚਾਸ਼ਨੀ ਆ ਉਹ ਬਹੁਤ ਜ਼ਿਆਦਾ ਵਧੀਆ ਬਣੇ। ਇੱਥੇ ਮੈਂ ਚਾਸ਼ਨੀ ਦੇ ਵਿੱਚ 1 ਕੱਪ ਦੁੱਧ ਦਾ ਮਲਾਈ ਵਾਲਾ ਐਡ ਕੀਤਾ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੀ ਸੂਜੀ ਦਾ ਹਲਵਾ ਆਪਾਂ ਤਿਆਰ ਕੀਤਾ ਸੀਗਾ ਉਹ ਇਹਦੇ ਵਿੱਚ ਮੈਂ ਮਿਲਾ ਲਿਆ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਾ। ਤੁਸੀਂ ਦੇਖੋਗੇ ਕਿ ਕਿੰਨਾ ਸੋਹਣਾ ਕਲਰ ਬਣ ਕੇ ਆਇਆ ਆਪਣੇ ਹਲਵੇ ਦਾ। ਇਹਦੇ ਵਿੱਚ ਜਿਹੜੇ ਮੈਂ ਡਰਾਈ ਫਰੂਟ ਜਿਹੜਾ ਮੈਂ ਬਦਾਮ ਨੂੰ ਕੀਤਾ ਸੀਗਾ ਉਹ ਇਹਦੇ ਵਿੱਚ ਮੈਂ ਐਡ ਕਰ ਲਏ ਨੇ।
ਹੁਣ ਇਹ ਆਪਣਾ ਸੂਜੀ ਦਾ ਹਲਵਾ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਸਰਵ ਕਰ ਰਹੇ ਹਾਂ ਇਹ। ਹਾਂਜੀ ਮੰਮੀ, ਹਲਵਾ ਖਾ ਕੇ ਟੇਸਟ ਕਰਕੇ ਦੱਸੋ ਕਿਵੇਂ ਦਾ ਬਣਿਆ। ਹਾਂਜੀ, ਕਿਵੇਂ ਦਾ ਬਣਿਆ?
ਬਹੁਤ ਹੀ ਵਧੀਆ।
ਓਕੇ।
ਬਹੁਤ ਟੇਸਟੀ, ਬਹੁਤ ਵਧੀਆ।
ਓਕੇ।
ਮਨ ਖੁਸ਼ ਹੋ ਗਿਆ ਖਾ ਕੇ।
ਲਓ ਜੀ, ਸਾਡਾ ਮਖੰਡੀ ਹਲਵਾ ਤਿਆਰ ਹੈ। ਇਸ ਨੂੰ ਗਰਮ-ਗਰਮ ਪਰੋਸੋ ਅਤੇ ਆਪਣੇ ਪਰਿਵਾਰ ਨਾਲ ਮਜ਼ੇ ਲਓ। ਜੇ ਤੁਸੀਂ ਵੀ ਇਹ ਰੈਸਪੀ ਟਰਾਈ ਕਰੋ ਤਾਂ ਸਾਨੂੰ ਜ਼ਰੂਰ ਦੱਸੋ ਕਿ ਤੁਹਾਡੇ ਘਰ ਵਿੱਚ ਕਿਵੇਂ ਬਣਿਆ ਹੈ। ਸਾਡੇ ਚੈਨਲ ਨੂੰ Subscribe ਕਰੋ, ਲਾਈਕ ਕਰੋ ਅਤੇ ਅਗਲੀ ਵੀਡੀਓ ਲਈ ਬੈਲ ਆਈਕਨ ਦਬਾਓ। ਮਿਲਦੇ ਹਾਂ ਅਗਲੀ ਰੈਸਪੀ ਵਿੱਚ, ਤਦ ਤੱਕ ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।